ਲੋ ਜੀ, ਇੱਕ ਹੋਰ ਨਵੇਂ ਨਕੋਰ Punjabi ਦੀ ਗੱਲਬਾਤ ਦੇ ਨਾਲ ਮੈਂ ਹਾਂ ਤੁਹਾਡਾ ਮਿੱਤਰ ਜੱਬਾਰ ਚੌਧਰੀ। ਤੇ ਮੈਂ ਇੱਕ ਗੱਲ ਜਿਹੜੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਲੱਗੇ ਬੰਦਿਆਂ ਮੁਲਕਾਂ ਦੇ ਕੋਲੋਂ ਕਬਜ਼ੇ ਛੁਡਾਣੇ, ਆਜ਼ਾਦੀਆਂ ਦੀਆਂ ਸੰਘਰਸ਼ ਕਰਨੇ, ਇਹ ਕੋਈ ਸੌਖਾ ਕੰਮ ਨਹੀਂ, ਬਹੁਤ ਔਖਾ ਕੰਮ ਹੈ। ਔਰ ਜਿਹੜੇ ਲੋਕ ਇਹ ਸੰਘਰਸ਼ ਕਰਦੇ ਨੇ ਉਹ ਸਾਡੇ ਮੱਥੇ ਦਾ ਝੂਮਰ ਹੁੰਦੇ ਨੇ, ਸਾਡੇ ਸਿਰ ਦੇ ਪੱਗਾਂ ਹੁੰਦੇ ਨੇ। ਤੇ ਅੱਜ ਜਿਹੜਾ ਇੱਕ ਇਸ ਤਰ੍ਹਾਂ ਦੇ ਜਿਹੜੇ ਆਪਣਾ ਸ਼ਖਸੀਅਤ ਜਿਹੜੇ ਨੇ ਉਹ ਮੇਰੇ ਨਾਲ ਨੇ, ਜਿਹੜੇ ਕਿ ਆਪਣਾ ਪੰਜਾਬ ਦਾ ਕਬਜ਼ਾ ਛੁਡਾਉਣ ਦੀ ਜਿਹੜੀ ਭਰਪੂਰ ਜਿਹੜੀ ਕੋਸ਼ਿਸ਼ ਕਰ ਰਹੇ ਨੇ, ਸੰਘਰਸ਼ ਕਰ ਰਹੇ ਨੇ। ਤੇ ਇਸੇ ਜੁਰਮ ਦੇ ਵਿੱਚ ਜਿਹੜੀਆਂ ਸਰਕਾਰ ਨੇ Hindustan, Modi ਸਰਕਾਰ ਤੇ ਜਿਹੜਾ ਉਹਨਾਂ ਦੀ ਏਜੰਸੀ ਹੈ ਰਾਅ, ਉਹਦੀ ਹਿੱਟ ਲਿਸਟ ਦੇ ਉੱਤੇ ਰਹਿੰਦੇ ਨੇ, ਰਡਾਰ ਦੇ ਉੱਤੇ ਰਹਿੰਦੇ ਨੇ। ਇਹ ਜਿੱਥੇ ਵੀ ਜਾਣ, ਇਹ ਜਾ ਕੇ ਉਹਨਾਂ ਦੇ ਜਿਹੜੇ ਨਾ ਜਸੂਸੀਆਂ ਤੋਂ ਲੈ ਕੇ ਇਹਨਾਂ ਤੇ ਹਮਲੇ ਤੱਕ ਹੋਏ, ਲੇਕਿਨ ਗੁਰੂ ਦੀ ਮਿਹਰ ਹੈ ਇਹਨਾਂ ਦੇ ਉੱਤੇ ਕਿ ਇਹ ਜਿਹੜਾ ਨਾ ਆਪਣਾ ਉਹ ਧੱਕ ਪਾਈ ਜਾਂਦੇ ਨੇ, ਚੜ੍ਹਦੀ ਕਲਾ 'ਚ ਨੇ ਤੇ ਆਪਣਾ ਕੰਮ ਜਿਹੜਾ ਉਹ ਨਾਲ ਨਾਲ ਕਰੀ ਜਾਂਦੇ ਨੇ। Sardar Paramjit Singh Pamma ਹੋਰੀ ਮੇਰੇ ਨਾਲ ਨੇ ਜਨਾਬ। ਸਤਿ ਸ਼੍ਰੀ ਅਕਾਲ ਸਰਦਾਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਅਸੀਂ ਗੱਲ ਸ਼ੁਰੂ ਕਰਨੇ ਆ। ਮੈਂ ਹਮੇਸ਼ਾ ਇਸ ਗੱਲ ਦਾ ਯਾਨੀ ਕਿ ਜ਼ਿਕਰ ਕਰਦਾ ਰਹਿਣਾ, ਪੁੱਛਦਾ ਰਹਿਣਾ ਕਿ ਭਾਈ ਚੰਗਾ ਭਲਾ ਪੰਜਾਬ ਇੱਥੇ ਤੁਹਾਡਾ ਚੜ੍ਹਦਾ ਵਸਦਾ ਹੈ ਤੇ ਤੁਸੀਂ ਜਿਹੜਾ ਆਪਣਾ ਉਹ ਕਿਉਂ ਸੰਘਰਸ਼ ਕਰ ਰਹੇ ਹੋ, ਇਹ Khalistan ਤੁਸੀਂ ਕਿਉਂ ਮੰਗ ਰਹੇ ਹੋ? ਸਭ ਤੋਂ ਪਹਿਲੇ ਤਾਂ ਕਿ ਲੋਕਾਂ ਦੇ ਜ਼ਿਹਨ 'ਚ ਇਹ ਹੋਣਾ ਜ਼ਰੂਰੀ ਹੈ ਕਿ ਤੁਹਾਡੀ ਬੇਸਿਸ ਕੀ ਹੈ ਤੁਹਾਡੀ ਇਸ ਸਟਰਗਲ ਦੀ।
ਦੇਖੋ, ਜੇ ਤੁਸੀਂ ਬੈਕ ਐਂਡ ਤੇ ਜਾਓਗੇ ਤਾਂ ਮੈਂ ਤੁਹਾਨੂੰ ਦੱਸ ਦਿੰਦਾ ਆ ਕਿ ਪੰਜਾਬ ਜਿਹੜਾ ਆ ਉਹਨੇ ਬਹੁਤ ਸੰਤਾਪ ਝੱਲਿਆ। ਥੋੜੀ ਜਿਹੀ ਗੱਲ ਮੈਂ ਥੋੜੀ ਜਿਹੀ ਗੱਲ ਮੈਂ ਸੰਤਾਲੀ ਦੀ ਕਰੂੰਗਾ, ਜ਼ਿਆਦਾ ਨਹੀਂ ਕਰੂੰਗਾ ਕਿਉਂਕਿ ਆਪਣਾ ਟੌਪਿਕ ਅੱਡ ਆ ਅੱਜ।
ਸਭ ਦੇ ਸਾਹਮਣੇ ਜੀ।
ਉੱਨੀ ਸੌ ਸੰਤਾਲੀ ਦੇ ਵਿੱਚ ਦੋ ਮਿਲੀਅਨ ਬੰਦੇ, ਦੋ ਮਿਲੀਅਨ ਕਹਿ ਦੇਣ ਦੀ ਗੱਲ ਆ, ਵੀਹ ਲੱਖ ਬੰਦਾ ਜਿਹੜਾ ਆ ਉਹ ਕਤਲੋਗਾਰਤ ਦਾ ਸ਼ਿਕਾਰ ਹੁੰਦਾ ਆ ਤੇ ਲੱਖਾਂ ਦੇ ਵਿੱਚ ਜਿਹੜੇ ਲੋਕ ਆ ਉਹ ਆਪਣੇ ਘਰੋਂ ਬੇਘਰ ਹੋ ਜਾਂਦੇ ਆ।
ਇੰਝ ਹੀ ਗੱਲ ਬੇਕਾਰ ਹੋ।
ਠੀਕ ਹੈ ਜੀ। ਇਹ ਪੰਜਾਬ ਨੇ ਇਹ ਜਿਹੜਾ ਸੰਤਾਪ ਹੰਢਾਇਆ, ਇਹ ਇੱਕ ਬਹੁਤ ਵੱਡੀ ਕਨਸਪੀਰੇਸੀ ਜਿਹੜੀ ਹੈ ਉਹ Hindustan ਦੀ ਕਿ ਨਹੀਂ ਜੀ ਅਸੀਂ ਪੰਜਾਬ ਸਾਡਾ ਭਰਾ ਆ ਤੇ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਾਡੇ ਨਾਲ ਰਵੇ ਤੇ ਅਸੀਂ ਪੰਜਾਬ ਨੂੰ ਇੱਕ ਆਟੋਨੋਮਸ ਸਟੇਟ ਦਾ ਜਿਹੜਾ ਦਰਜਾ ਦੇ ਕੇ ਰੱਖਾਂਗੇ, ਵੱਧ ਅਧਿਕਾਰ ਦੇ ਕੇ ਰੱਖਾਂਗੇ। ਆਜ਼ਾਦ ਹੁੰਦੇ ਹੀ ਉਹਨਾਂ ਨੇ ਜੋ ਪੰਜਾਬੀਆਂ ਦੇ ਨਾਲ ਕੀਤਾ, Hindustan ਦੇ ਆਜ਼ਾਦ ਹੁੰਦਿਆਂ ਹੀ, ਜੋ ਤਾਂ ਵੰਡ ਵੇਲੇ ਹੋਇਆ ਉਹ ਅੱਡ ਗੱਲ ਆ, ਉਸ ਤੋਂ ਬਾਅਦ ਆਜ਼ਾਦ ਹੋਣ ਤੋਂ ਬਾਅਦ ਜੋ ਉਹਨਾਂ ਨੇ ਪੰਜਾਬੀਆਂ ਦੇ ਨਾਲ ਕੀਤਾ, ਉੱਨੀ ਸੌ ਪਚਵੰਜਾ ਦੇ ਵਿੱਚ ਦਰਬਾਰ ਸਾਹਿਬ ਦੇ ਉੱਤੇ ਹਮਲਾ ਕੀਤਾ, ਠੀਕ ਹੈ ਜੀ, Punjabi ਸੂਬੇ ਦੀ ਲੜਾਈ ਸਿੱਖਾਂ ਨੂੰ ਲੜਨੀ ਪਈ ਤੇ ਬਹੁਤ ਜਦੋਜਹਿਦ ਤੋਂ ਬਾਅਦ ਪੰਜਾਬ ਨੂੰ ਫੇਰ ਕਈ ਹਿੱਸਿਆਂ ਦੇ ਵਿੱਚ ਉਹਨਾਂ ਨੇ ਵੰਡ ਦਿੱਤਾ।
ਹਾਂ, ਬਿਲਕੁਲ ਕੀ ਕਿੰਨੇ ਹਿੱਸੇ ਕਰ ਦਿੱਤੇ ਜੀ ਪੰਜਾਬ ਦੇ?
ਬਿਲਕੁਲ, ਮੈਂ ਦੱਸ ਰਿਹਾ ਕਿ ਕਈ ਹਿੱਸਿਆਂ 'ਚ ਵੰਡ ਕੇ ਉਹਨਾਂ ਨੇ ਇੱਕ ਛੋਟੀ ਜਿਹੀ ਜਿਹੜੀ ਆ ਸਟੇਟ ਪੰਜਾਬ ਨੂੰ ਇਸ ਤਰ੍ਹਾਂ ਦਿੱਤੀ ਕਿ ਪੰਜਾਬ ਦੇ ਜ਼ਖਮਾਂ ਦੇ ਉੱਤੇ ਲੂਣ ਜਿਹੜਾ ਆ ਉਹਨਾਂ ਨੇ ਸਿੱਟਿਆ।
ਸਿੱਟਿਆ।
ਪੰਜਾਬ ਜਿਹੜਾ ਆ ਉਹ ਕਦੀ ਵੀ ਕਿਸੇ ਦੇ ਅੱਗੇ ਗੋਡੇ ਨਹੀਂ ਟੇਕਦਾ ਤੇ ਪੰਜਾਬ ਦਾ ਇਤਿਹਾਸ ਆ ਕਿ ਜਿੰਨਾ ਵੀ ਤੁਸੀਂ ਇਹਨੂੰ ਸਪਰੈਸ ਕਰਨ ਦੀ ਕੋਸ਼ਿਸ਼ ਕਰੋਗੇ, ਉਨਾ ਹੀ ਤੇਜ਼ੀ ਦੇ ਨਾਲ ਇਹ ਬਾਹਰ ਨਿਕਲਦਾ।
ਬਾਹਰ ਨਿਕਲਦਾ, ਬਿਲਕੁਲ
ਜੀ। ਸੋ ਪੰਜਾਬ ਨੇ ਡਿਫੀਟ ਜਿਹੜੀ ਆ ਉਹ ਨਹੀਂ ਐਕਸੈਪਟ ਕੀਤੀ। ਅਸੀਂ ਹਾਰਨਾ ਕਬੂਲ ਨਹੀਂ ਕਰਦੇ ਕਦੀ ਵੀ। ਲੜਾਈ ਜਿਹੜੀ ਆ ਉਹ ਜਾਰੀ ਆ ਪੰਜਾਬ ਦੇ ਆਜ਼ਾਦੀ ਦੀ। ਜੀ।
ਤੇ ਤੁਸੀਂ ਆਪਣਾ ਜਿਹੜਾ ਇਹ Khalistan ਦੀ ਮੰਗ ਕਰ ਰਹੇ ਹੋ, ਇਹ ਇਹ ਤੇ ਅਗਰ ਹੁਣ ਅਸੀਂ ਦੇਖੋ ਨਾ, ਇਹਦੇ ਚ ਮੁਖ਼ਤਲਿਫ ਫੇਜ਼ਸ ਨੇ। ਇੱਕ ਹਥਿਆਰਬੰਦ ਸੰਘਰਸ਼ ਹੁਆ ਚੁਰਾਸੀ ਤੋਂ ਲੈ ਕੇ ਡੇਢ ਲੱਖ ਬੰਦਾ ਉਹਦੇ ਚ ਸ਼ਹੀਦ ਹੋਇਆ। ਮੈਂ ਉਹਨਾਂ ਗੱਭਰੂਆਂ ਦੀਆਂ ਤਸਵੀਰਾਂ ਵੇਖਣਾ, ਮੈਨੂੰ ਰੋਣਾ ਆਉਂਦਾ, ਗੁੱਸਾ ਵੀ ਆਉਂਦਾ, ਸਾਰਾ ਕੁਝ ਹੈ। ਤੁਸੀਂ ਉਹ ਝੇਲਿਆ ਸਾਰਾ ਕੁਝ, ਮੈਂ ਤੇ ਸਿਰਫ ਬਹਿ ਕੇ ਆਬਜ਼ਰਵ ਕੀਤਾ, ਤੁਸੀਂ ਉਹ ਸਾਰਾ ਕੁਝ ਝੇਲਿਆ ਉੱਥੇ ਪੰਜਾਬ ਦੇ ਵਿੱਚ।
ਜੀ
ਹੁਣ ਤੁਸੀਂ ਮੈਨੂੰ ਦੱਸ ਸਕਦੇ ਹੋ ਕਿ ਇਹ ਜਿਹੜੀ ਸੰਘਰਸ਼ ਹੈ, ਜਿਹੜੀ ਜਦੋਜਹਿਦ ਹੈ, ਜਿਹੜੀ ਲੜਾਈ ਹੈ, ਇਹ ਇਸ ਵੇਲੇ ਕਿੱਥੇ ਖਲੋਤੀ ਹੈ ਤੁਹਾਡੀ ਅਸੈਸਮੈਂਟ 'ਚ?
ਜੀ।
ਤੁਸੀਂ ਚੂੰਕਿ ਜ਼ਾਹਿਰ ਹੈ ਇਹਨੂੰ ਲੀਡ ਕਰਕੇ ਲੈ ਕੇ ਜਾ ਰਹੇ ਹੋ।
ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦਿੰਦਾ ਕਿ ਉੱਨੀ ਸੌ ਅਠੱਤਰ ਦੇ ਵਿੱਚ ਨਗਰ ਕੀਰਤਨ ਦੇ ਵਿੱਚ ਇਹਨਾਂ ਨੇ ਤੇਰਾਂ ਸਿੰਘਾਂ ਨੂੰ ਸ਼ਹੀਦ ਕੀਤਾ, ਜਿੱਥੋਂ ਜਿਹੜੀ ਹੈ ਸਿੱਖਾਂ ਦੇ ਵਿੱਚ ਜਿਹੜੀ ਆ ਉਹ ਰੋਹ ਦੀ ਲਹਿਰ ਜਿਹੜੀ ਆ ਉਹ ਨਿਕਲੀ ਤੇ ਸਿੱਖਾਂ ਨੇ ਕੰਟੀਨਿਊਸਲੀ ਲਗਾਤਾਰ ਇਹਨਾਂ ਦੇ ਨਾਲ ਗੱਲਬਾਤ ਕਰਕੇ ਇਸ ਇਹਨਾਂ ਚੀਜ਼ਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ।
ਹੂੰ ਨਿਕਲੀ।
ਸੰਤ ਜਰਨੈਲ ਸਿੰਘ ਖਾਲਸਾ ਨੇ ਇਹ ਗੱਲ ਕਹੀ ਸੀ ਕਿ ਮੈਂ ਦੂਜੇ ਦਰਜੇ ਦਾ ਸ਼ਹਿਰੀ ਬਣ ਕੇ ਨਹੀਂ ਇੱਥੇ ਰਹਿਣ ਦੇਣਾ ਆਪਣੀ ਕੌਮ ਨੂੰ।
ਹੂੰ
ਜੇ ਅਸੀਂ ਹੋਵਾਂਗੇ ਤਾਂ ਬਰਾਬਰ ਦੇ ਸ਼ਹਿਰੀ ਹੋਵਾਂਗੇ, ਜੇ ਨਹੀਂ ਤਾਂ ਫੇਰ ਅਸੀਂ ਆਪਣਾ ਜਿਹੜਾ ਆਜ਼ਾਦੀ ਦਾ ਜਿਹੜਾ ਨਿੱਘ ਆ ਉਹ ਕੌਮ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਮੰਨੇਗੀ, ਫੇਰ ਅਸੀਂ ਸੰਘਰਸ਼ ਸ਼ੁਰੂ ਕਰਾਂਗੇ ਪੰਜਾਬ ਦੀ ਆਜ਼ਾਦੀ ਦਾ। ਜਦੋਂ ਕਿਸੇ ਵੀ ਪਾਸੇ ਗੱਲ ਨਾ ਬਣੀ ਤਾਂ ਉਹਨਾਂ ਨੇ ਦਰਬਾਰ ਸਾਹਿਬ ਦੇ ਉੱਤੇ ਉੱਨੀ ਸੌ ਚੁਰਾਸੀ 'ਚ ਜਦੋਂ ਹਮਲਾ ਕੀਤਾ, ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਜਦੋਂ ਹੋਇਆ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਿੱਖਾਂ ਦਾ ਜਿਹੜਾ ਕਤਲੋਗਾਰਤ ਉੱਥੇ ਕੀਤੀ ਗਈ।
ਹਮਲਾ, ਬਿਲਕੁਲ।
ਸਿੱਖ ਨੌਜਵਾਨੀ ਦੇ ਵਿੱਚ ਰੋਹ ਦੀ ਲਹਿਰ ਜਿਹੜੀ ਆ ਉਹ ਫੁੱਟੀ। ਉਹਨਾਂ ਨੇ ਬੇਅੰਤ, ਮਤਲਬ ਕਿ ਜਿਹਨਾਂ ਬੰਦਿਆਂ ਨੇ ਹਮਲੇ ਕੀਤੇ ਸੀ, ਬੇਅੰਤ ਉਹਨਾਂ ਦੇ ਪਿੱਛੇ ਕਰ ਕਰਕੇ ਪਿੱਛੇ ਕਰ ਕਰਕੇ ਉਹਨਾਂ ਦੇ ਸੋਧੇ ਵੀ ਲਾਏ ਤੇ ਹਥਿਆਰਬੰਦ ਸੰਘਰਸ਼ ਲੜਿਆ ਤੇ ਆਪਣੀ ਹਿੱਕ ਦੀ ਜ਼ੋਰ ਤੇ ਲੜਿਆ। ਤੇ ਪੰਜਾਬ ਦੀਆਂ ਮਾਵਾਂ ਨੇ ਆਪਣੇ ਪੁੱਤਾਂ ਨੂੰ ਕਿਹਾ ਸੀਗਾ ਕਿ ਆਪਣੇ ਘਰਾਂ 'ਚ ਵਾਪਸ ਨਾ ਆਇਓ ਜਦੋਂ ਤੱਕ ਅਕਾਲ ਤਖਤ ਸਾਹਿਬ ਤੇ ਹੋਏ ਹਮਲੇ ਦਾ ਬਦਲਾ ਨਹੀਂ ਲੈਂਦੇ। ਸੋ ਸਿੱਖਾਂ ਨੇ ਠੋਕ ਕੇ Hindustan ਦੇ ਵਿੱਚ ਅਕਾਲ ਤਖਤ ਸਾਹਿਬ ਤੇ ਹੋਏ ਉੱਤੇ ਹਮਲੇ ਦਾ ਬਦਲਾ ਲਿਆ ਜੀ।
ਉਹਨਾਂ ਨੇ ਵੀ ਉਹਨਾਂ ਨੇ ਵੀ ਇੱਕ ਤੇ ਮਾਵਾਂ ਦੇ ਹੌਸਲੇ ਜਿਹੜੇ ਨੇ ਉਹ ਸਾਡੇ ਸਾਹਮਣੇ ਨੇ, ਤੇ ਉਹਨਾਂ ਨੇ ਵੀ ਉਹ ਜਿਹੜੇ ਜ਼ਾਲਮ ਲੋਕ ਸਨ, ਪੁਲਿਸ ਵਾਲੇ, ਫੌਜਾਂ, ਉਹਨਾਂ ਨੇ ਵੀ ਉਹਨਾਂ ਦੀਆਂ ਸਰੀਰ ਵਾ ਸਰੀਰ ਤੱਕ ਵਾਪਸ ਨਹੀਂ ਕੀਤੇ। ਇਹ ਵੀ ਇਤਿਹਾਸ ਹੈ ਸਾਡਾ।
ਦੇਖੋ, ਮੈਂ ਤੁਹਾਡੇ ਸਾਹਮਣੇ ਆ, ਮੇਰੇ ਭਰਾ ਦਾ ਸਰੀਰ ਜਿਹੜਾ ਆ ਵਾਪਸ ਨਹੀਂ ਮਿਲਿਆ। ਛੇ ਫੁੱਟ ਤਿੰਨ ਇੰਚ ਦਾ ਮੇਰਾ ਭਰਾ ਸੀਗਾ, ਕੱਟ ਵੱਢ ਕੇ ਉਹਨਾਂ ਨੇ ਸਿੱਟਤਾ ਉਹਨੂੰ ਪੰਜਾਬ ਦੇ ਵਿੱਚ, ਤੇ ਉਹਦਾ ਸਰੀਰ ਜਿਹੜਾ ਆ ਉਹ ਵੀ ਨਹੀਂ ਦਿੱਤਾ। ਜਿਹਨਾਂ ਲੋਕਾਂ ਨੇ ਉਹਦਾ ਸਰੀਰ ਦੇਖਿਆ ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਉਹਦੇ ਟੁਕੜੇ ਕੀਤੇ ਹੋਏ ਸੀ। ਸੋ ਇਹ ਚੀਜ਼ਾਂ ਜਿਹੜੀਆਂ ਆ ਇਹ ਨਹੀਂ ਭੁੱਲੀਆਂ ਜਾ ਸਕਦੀਆਂ, ਕਦੀ ਵੀ ਨਹੀਂ ਭੁੱਲੀਆਂ ਜਾ ਸਕਦੀਆਂ। ਅਸੀਂ ਸਿਰਫ ਉਹਨਾਂ ਪੁਲਿਸ ਵਾਲਿਆਂ ਦੇ ਮਗਰ ਨਹੀਂ ਹੈਗੇ, ਅਸੀਂ ਉਸ ਸਿਸਟਮ ਦੇ ਮਗਰ ਹਾਂ, ਉਸ ਸਿਸਟਮ ਨੂੰ ਪੱਟ ਮਾਰਾਂਗੇ ਜਿਸ ਸਿਸਟਮ ਨੇ ਇਹ ਕਤਲੋਗਾਰਤ ਕੀਤੀ ਆ।
ਸਿਸਟਮ ਦੇ
ਸੋ Hindustan ਨੂੰ ਸਾਰੀ ਦੁਨੀਆ 'ਚ ਅਸੀਂ ਐਕਸਪੋਜ਼ ਕੀਤਾ ਆ, ਜਿੱਥੇ ਵੀ ਇਹ ਜਾਂਦੇ ਆ, ਕੋਈ ਵੀ ਗਵਰਨਮੈਂਟ ਹੋਵੇ ਇਹਨਾਂ ਦੀ, ਭਾਵੇਂ Modi ਹੋਵੇ, Modi ਤੋਂ ਪਹਿਲੇ ਭਾਵੇਂ ਮਨਮੋਹਨ ਸਿੰਘ ਸੀ ਜਾਂ ਉਸ ਤੋਂ ਪਹਿਲਾਂ ਕੋਈ ਹੋਰ ਸੀ, ਅਸੀਂ ਇਹਨਾਂ ਦਾ ਪਿੱਛਾ ਨਹੀਂ ਛੱਡਿਆ। ਜਦੋਂ ਵੀ ਜਿਹੜੇ ਵੀ ਦੇਸ਼ ਦੇ ਵਿੱਚ ਇਹ ਜਾਂਦੇ ਆ, ਸਾਡਾ ਜੋ ਜੈਨੋਸਾਈਡ ਹੋਇਆ ਸਿੱਖਾਂ ਦਾ, ਅਸੀਂ ਆਪਣੀ ਗੱਲ ਮੁਜ਼ਾਹਰਿਆਂ ਦੇ ਰਾਹੀਂ, ਨਾਅਰਿਆਂ ਦੇ ਰਾਹੀਂ, ਇਸ ਸੰਘਰਸ਼ ਦੇ ਰਾਹੀਂ ਦੁਨੀਆ ਦੇ ਹਰੇਕ ਦੇਸ਼ ਦੇ ਵਿੱਚ ਜਿਹੜੀ ਆ ਉਹ ਕੀਤੀ ਹੈ।
ਅਸੀਂ ਦੱਸੇ ਅਸੀਂ ਦੇਖਿਆ ਜੀ, ਹੁਣ ਜਦੋਂ ਆਪਣਾ ਪ੍ਰਧਾਨ ਮੰਤਰੀ ਨਰਿੰਦਰ Modi UK 'ਚ ਗਿਆ ਤੇ ਤੁਸੀਂ ਜਿਸ ਤਰ੍ਹਾਂ ਉਹਨਾਂ ਦਾ ਪਿੱਛਾ ਕੀਤਾ ਤੇ ਖੱਤਿਓ ਖੱਤੀ ਹੋ ਕੇ ਉਹ ਜਿਹੜਾ ਸੀ ਜਿੱਥੇ ਉਹ ਬਾਹਰ ਚਲੇ ਗਿਆ ਮੁਲਾਕਾਤ, ਉੱਥੇ ਵੀ ਤੁਸੀਂ ਪਹੁੰਚੇ ਸਾਰੇ, ਬਿਲਕੁਲ ਇਹ ਸਾਰਾ ਕੁਝ ਰਿਕਾਰਡ ਦੇ ਉੱਤੇ ਹੈ। ਹੁਣ ਮੈਂ ਉਹਨਾਂ ਵਾ ਸਰਦਾਰ Pamma Singh ਦੇ ਉੱਤੇ ਹੋਏ ਹਮਲੇ ਦੇ ਉੱਤੇ ਮੈਂ ਦੇਖਦਾ ਕਿ ਇਹਨਾਂ ਨੇ ਤਿੰਨਾਂ ਜਿਹੜੇ ਸਰਕੜਵੇਂ ਜਿਹੜੇ ਤੁਸੀਂ ਕੋਆਰਡੀਨੇਟਰ ਹੋ, ਪੰਨੂ ਸਾਹਿਬ ਨੇ, ਭਾਈ ਹਰਦੀਪ ਸਿੰਘ ਨਿੱਜਰ ਸਾਹਿਬ ਨੇ, ਇਹਨਾਂ ਨੂੰ ਤਿੰਨਾਂ ਬੰਦਿਆਂ ਨੂੰ ਅਗਸਤ ਤੇ ਆਪਣਾ ਜੂਨ ਤੇਈ ਚ ਜਿਹੜਾ ਉਹਨਾਂ ਨੇ ਆਪਣਾ ਜਿਹੜਾ ਸੀ ਉਹਨਾਂ ਦੇ ਪਲਾਟ ਬਣਾਇਆ। ਤੁਹਾਨੂੰ ਜਿਹੜਾ ਸੀ ਆਪਣਾ ਉਹ ਗੁਰੂ ਨੇ ਮਿਹਰ ਕੀਤੀ, ਤੁਹਾਨੂੰ ਉਹਨਾਂ ਨੇ ਜਿਹੜੀ ਸੀ ਆਪਣਾ ਉਹ ਉਹ ਜ਼ਿੰਦਗੀ ਬਖਸ਼ੀ। ਹਰਜੀਤ ਆਪਣਾ ਭਾਈ ਹਰਦੀਪ ਸਿੰਘ ਦਾ ਕੇਸ ਜਿਹੜਾ ਉਹ Canada 'ਚ ਚੱਲ ਰਿਹਾ, ਪੰਨੂ ਸਿੰਘ ਦਾ ਕੇਸ ਜਿਹੜਾ ਉਹ ਨਿਊਯਾਰਕ 'ਚ ਚੱਲ ਰਿਹਾ। ਤੁਹਾਡੇ ਕੇਸ ਦੀ ਜਿਹੜੀ ਕੀ ਅਪਡੇਟ ਹੈਗੀ ਹੈ?
ਮੇਰੇ ਕੇਸ ਦੇ ਵਿੱਚ ਜਿਹੜੀ ਆ UK ਦੀ ਪੁਲਿਸ ਇਨਵੈਸਟੀਗੇਸ਼ਨ ਜਿਹੜੀ ਆ ਉਹ ਲਗਾਤਾਰ ਕਰ ਰਹੀ ਹੈ, ਇਨਵੈਸਟੀਗੇਸ਼ਨਸ ਚੱਲ ਰਹੀਆਂ ਆ ਇਸ ਕੇਸ ਦੇ ਵਿੱਚ।
ਹੂੰ
ਤੇ ਤੁਸੀਂ ਦੇਖਿਆ ਹੋਵੇਗਾ ਪਿੱਛੇ ਜੇ UK ਦੀ ਪਾਰਲੀਮੈਂਟ ਨੇ ਇੱਕ ਰਿਪੋਰਟ ਕੱਢੀ ਹੈ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਐਵੀਡੈਂਸ ਹੈ ਇਸ ਚੀਜ਼ ਦੇ ਕਿ ਪਰਮਜੀਤ ਸਿੰਘ ਨੂੰ ਮਾਰਨ ਵਾਸਤੇ ਇੱਥੇ ਤਿੰਨ ਲੱਖ ਡਾਲਰ ਦੇ ਕੇ ਬੰਦਿਆਂ ਨੂੰ ਹਾਇਰ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਮੇਰੇ ਘਰ ਦੇ ਉੱਤੇ ਇੱਕ ਵਾਰ ਹਮਲਾ ਹੋਇਆ।
ਹੂੰ ਉਹ
ਇਹ ਚੀਜ਼ਾਂ ਜਿਹੜੀਆਂ ਇਨਵੈਸਟੀਗੇਸ਼ਨ ਦਾ ਮੈਟਰ ਹੈਗੀਆਂ, ਮੈਂ ਬਹੁਤਾ ਤਾਂ ਡਿਟੇਲ 'ਚ ਨਹੀਂ ਜਾ ਸਕਦਾ। ਕਈ ਪੰਜਾਬ ਦੇ ਪੁਲਿਸ ਅਫਸਰ ਆ, ਉਹਨਾਂ ਦੀਆਂ ਰਿਕਾਰਡਿੰਗਾਂ ਆ ਸਾਡੇ ਕੋਲ, ਜਿਨ੍ਹਾਂ ਨੇ ਮੈਨੂੰ ਮਰਵਾਉਣ ਦੇ ਲਈ ਇੱਥੇ ਕੋਸ਼ਿਸ਼ ਕੀਤੀ, ਬੰਦਿਆਂ ਦੇ ਨਾਲ ਗੱਲਬਾਤ ਕੀਤੀ, ਉਹ ਰਿਕਾਰਡਿੰਗਾਂ ਜਿਹੜੀਆਂ ਉਹ ਵੀ ਸਾਡੇ ਕੋਲ ਹੈਗੀਆਂ ਨੇ। ਤੇ ਉਹ ਵੀ ਜਿਹੜੀਆਂ ਜੀ
ਸਿੰਘ ਸਾਹਿਬ, ਤੁਹਾਨੂੰ ਤੁਹਾਨੂੰ ਇਹਨਾਂ ਨੇ ਆਪਣਾ ਇੱਕ ਕਹਿ ਲਓ ਕਿ ਇੱਕ ਅੱਤਵਾਦੀ ਕਿਸਮ ਦਾ ਡਿਕਲੇਅਰ ਕੀਤਾ ਹੋਇਆ ਆਪਣਾ ਸਰਕਾਰਾਂ ਨੇ। ਜ਼ਾਹਿਰ ਉਹਨਾਂ ਦਾ ਆਪਣਾ ਕਾਨੂੰਨ ਹੈ, ਆਪਣੀ ਵਿਵਸਥਾ, ਜਿਹਨੂੰ ਦਿਲ ਕਰੇ ਲਿਖਣਾ ਹੀ ਹੈ ਨਾ, ਲਿਖ ਦੇਣ। ਤੇ ਉਹਦੇ ਉਹਦੇ ਆਧਾਰ ਦੇ ਉੱਤੇ ਮੈਨੂੰ ਯਾਦ ਮੈਂ ਪੜ੍ਹ ਰਿਹਾ ਸਾਂ ਕਿ ਤੁਹਾਡੇ ਪੁਰਤਗਾਲ ਪੁਰਤਗਾਲ ਤੁਸੀਂ ਉੱਥੇ ਉਹਨਾਂ ਨੇ ਤੁਸੀਂ ਉਹਨਾਂ ਨੇ ਤੁਹਾਨੂੰ ਡਿਟੇਨ ਕੀਤਾ।
ਜੀ ਜੀ
ਉਹ ਫਿਰ ਉਹਨਾਂ ਨੂੰ ਕਿਵੇਂ ਤਸੱਲੀ ਹੋਈ ਕਿ ਤੁਸੀਂ ਜਿਹੜੇ ਬੰਦੇ ਆ ਉਹ ਉਹ ਨਹੀਂ ਜਿਹੜਾ Hindustan ਕਲੇਮ ਕਰਦਾ?
ਨਹੀਂ, ਉਹਨਾਂ ਨੂੰ ਬਿਲਕੁਲ ਇਹ ਸੀਗਾ ਕਿ ਇਹ ਉਹੀ ਬੰਦੇ ਆ ਜਿਨ੍ਹਾਂ ਨੂੰ Hindustan ਕਲੇਮ ਕਰਦਾ ਆ, ਪਰ ਉਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਰੋਂਗਲੀ ਕਲੇਮ ਕਰਦੇ ਆ, ਫਾਲਸਲੀ ਇੰਪਲੀਕੇਟ ਕੀਤਾ ਆ ਇਹਨਾਂ ਨੂੰ। ਇਹ ਫਾਲਸ ਕੇਸਿਸ ਜਿਹੜੇ ਆ ਇਹਨਾਂ ਦੇ ਉੱਤੇ ਪਾਉਂਦੇ ਆ, ਕਿਉਂਕਿ ਉੱਥੇ ਜਿਹੜੇ ਪੁਲਿਸ ਵਾਲੇ ਜਿਹੜੇ ਆਏ ਸੀ ਪੋਰਚੁਗਲ ਦੇ ਵਿੱਚ ਮੇਰੀ ਐਕਸਟ੍ਰੈਡੀਸ਼ਨ ਲੈਣ ਵਾਸਤੇ, ਜਦੋਂ ਉਹਨਾਂ ਦੇ ਉੱਤੇ ਹੀ ਜਿਹੜੇ ਆ ਕੇਸ ਪਾ ਦਿੱਤੇ ਗਏ ਸਿੱਖਸ ਫੋਰ ਜਸਟਿਸ ਵੱਲੋਂ ਕਿ ਇਹਨਾਂ ਲੋਕਾਂ ਨੇ ਜੈਨੋਸਾਈਡ ਕੀਤਾ, ਇਹਨਾਂ ਲੋਕਾਂ ਨੇ ਜਿਹੜੇ ਆ ਪੰਜਾਬ ਦੇ ਵਿੱਚ ਨੌਜਵਾਨੀ ਦੀ ਕਤਲੋਗਾਰਤ ਕੀਤੀ ਹੈ, ਤੇ ਉਹ ਰਾਤੋਂ ਰਾਤ ਆਪਣੇ ਕੱਪੜੇ ਛੱਡ ਕੇ ਵੀ ਉੱਥੋਂ ਭੱਜ ਗਏ ਪੁਰਤਗਾਲ ਤੋਂ।
ਹੂੰ ਅੱਛਾ,
ਸੋ ਇਹ ਬਹੁਤ ਵੱਡੀ ਜਿਹੜੀ ਆ ਉਹ ਨਿਊਜ਼ ਸੀਗੀ ਪੁਰਤਗਾਲ ਦੀਆਂ ਅਖਬਾਰਾਂ ਦੇ ਵਿੱਚ, ਉਹਦੀਆਂ ਉਹਨਾਂ ਦੇ ਟੀਵੀਆਂ ਦੇ ਉੱਤੇ ਕਿ Hindustan ਤੋਂ ਆਏ ਐਕਸਟ੍ਰੈਡੀਸ਼ਨ ਲੈਣ ਵਾਸਤੇ ਆਪ ਹੀ ਭੱਜ ਗਏ।
ਆਪ ਹੀ ਭੱਜ ਗਏ।
ਸੋ ਇਹ ਚੀਜ਼, ਹਾਂ, ਇਹ ਚੀਜ਼ਾਂ ਜਿਹੜੀਆਂ ਆ ਗਵਰਨਮੈਂਟ ਨੇ ਵੀ ਦੇਖੀਆਂ ਤੇ ਗਵਰਨਮੈਂਟ ਨੇ ਆਪਣੀਆਂ ਜਿਹੜੀਆਂ ਉਹਨਾਂ ਦੀਆਂ ਏਜੰਸੀਆਂ ਹੁੰਦੀਆਂ ਉਹਨਾਂ ਨੇ ਇਸ ਇਹਦੀ ਤਹਿਕੀਕਾਤ ਕੀਤੀ ਕਿ ਸਹੀ ਹੈਗਾ ਜਾਂ ਗਲਤ ਹੈਗਾ। ਅਖੀਰ ਉਹਨਾਂ ਨੇ ਇਹ ਕਿਹਾ ਕਿ ਨਹੀਂ, ਇਹ ਫਾਲਸ ਇੰਪਲੀਕੇਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਪਰਮਜੀਤ ਸਿੰਘ UK 'ਚ ਰਹਿੰਦਾ ਆ, ਜੇ ਇਹਨਾਂ ਨੇ ਕੋਈ ਐਕਸਟ੍ਰੈਡੀਸ਼ਨ ਲੈਣਾ ਹੀ ਸੀ ਤੇ UK ਦੇ ਵਿੱਚ ਰਹਿੰਦਾ ਹੈ ਤੇ UK 'ਚ ਜਾਂਦੇ ਉਹਦਾ ਐਕਸਟ੍ਰੈਡੀਸ਼ਨ ਲੈਣ ਜੀ।
UK 'ਚ ਜਾਂਦੇ,
ਸੋ ਅਖੀਰ ਉਹਨਾਂ ਨੂੰ ਹਾਰ ਦਾ ਮੂੰਹ ਜਿਹੜਾ ਆ ਉਹ ਦੇਖਣਾ ਪਿਆ ਤੇ ਸਿੱਖ ਕੌਮ ਦੀ, ਪੰਥ ਦੀ ਜਿਹੜੀ ਆ ਉਹ ਜਿੱਤ ਹੋਈ ਤੇ ਇਸ ਜਿੱਤ ਦੀ ਅਗਵਾਈ ਜਿਹੜੀ ਆ ਉਹ Gurpatwant singh Pannun ਨੇ ਕੀਤੀ ਸੀ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਦੋ ਹਜ਼ਾਰ ਸੋਲਾਂ ਤੱਕ।
ਜਿੱਤ ਹੋਈ।
ਸੋ ਉਹ ਜਿੱਤ ਦਾ ਜਿਹੜਾ ਸਿਹਰਾ ਆ ਸਾਰੀ ਕੌਮ ਦੇ ਸਿਰ ਤਾਂ ਜਾਂਦਾ ਹੀ ਹੈ, Gurpatwant singh Pannun ਜਿਹਨੇ ਐਜ਼ ਅ ਜਨਰਲ ਉਹਨੂੰ ਲੀਡ ਕੀਤਾ ਸੀ, ਉਹਦੇ ਸਿਰ ਤੇ ਸਭ ਤੋਂ ਵੱਡਾ ਸਿਹਰਾ ਜੀ।
ਪੰਨੂ ਸਾਹਿਬ ਬੜੀ ਵੱਡੀ ਗੱਲ ਹੈ। ਪੰਨੂ ਸਾਹਿਬ ਜਿਹੜੇ ਨੇ ਉਹ ਵਾਕਈ ਸਿੱਖ ਕੌਮ ਵਾਸਤੇ ਜਿਹੜੇ ਨੇ ਉਹ ਦਿਨ ਰਾਤ ਇੱਕ ਕਰੀ ਬੈਠੇ ਨੇ। ਹੁਣੇ ਉਹਨਾਂ ਨੇ ਰੈਫਰੈਂਡਮ ਜਿਹੜਾ ਆਪਣਾ ਉਹ ਐਸੀ ਜਗ੍ਹਾ ਤੇ ਕਰਵਾਇਆ ਵਾਸ਼ਿੰਗਟਨ ਡੀਸੀ ਦੇ ਵਿੱਚ, ਜਿਹੜਾ ਧੱਕ ਪੈ ਗਈ ਦਿੱਲੀ ਤੱਕ। ਤੇ ਹੁਣ ਮੈਂ ਮੈਂ ਕੋਈ ਖਬਰਾਂ ਲੈ ਰਿਹਾ ਸੀ ਸੋਰਸਸ ਕੋਲੋਂ, ਤੇ ਉਹ ਉੱਥੇ ਬਹੁਤ ਜ਼ਿਆਦਾ ਅੱਗ ਲੱਗੀ ਹੋਈ ਹੈ ਜੀ ਕਿ ਇਹ ਇਹ ਸਿੰਘ ਮੁੜ ਹੀ ਨਹੀਂ ਰਹੇ ਹੈ। ਇਹ ਕਿੱਥੇ ਪਹਿਲੇ UK 'ਚ ਰੈਫਰੈਂਡਮ ਹੋ ਗਿਆ, ਫਿਰ Canada ਵਿੱਚ ਹੋ ਗਿਆ, ਫਿਰ ਵਾਸ਼ਿੰਗਟਨ ਤੱਕ 'ਚ ਹੋ ਗਿਆ, ਤੇ ਅਗਲੀਆਂ ਦੋ ਤਰੀਕਾਂ ਹੋਰ ਮਿੱਥੀ ਬੈਠੇ ਨੇ। ਤੁਸੀਂ ਮੈਨੂੰ ਦੱਸੋ ਕਿ ਇਹ ਰੈਫਰੈਂਡਮ ਦਾ ਜਿਹੜਾ ਆਈਡੀਆ ਹੈ ਇਹ ਕਿੰਨਾ ਕਾਰਗਰ ਹੋਏਗਾ, ਔਰ ਇਹ ਖਾਸ ਤੌਰ ਤੇ ਯੂਰਪ ਦੇ ਹਵਾਲੇ ਨਾਲ ਜਾਂ ਅਮਰੀਕਾ ਦੇ ਹਵਾਲੇ ਨਾਲ ਜਾਂ ਯੂਐਨਓ ਦੇ ਹਵਾਲੇ ਦੇ ਨਾਲ ਕਿੰਨਾ ਜ਼ਿਆਦਾ ਸਪੋਰਟ ਕਰੇਗਾ ਤੁਹਾਡੇ ਇਸ ਸੰਘਰਸ਼ ਨੂੰ ਤੇ ਇਹਨੂੰ ਕਨਵਰਟ ਕਰਨ ਵਾਸਤੇ ਆਜ਼ਾਦੀ ਦੇ ਵਿੱਚ?
ਪਹਿਲੀ ਗੱਲ ਤਾਂ ਤੁਸੀਂ ਕਹੀ ਕਿ ਮੈਨੂੰ ਪਤਾ ਲੱਗਾ ਕਿ ਉਹ ਕਹਿ ਰਹੇ ਆ ਕਿ ਇਹ ਮੁੜਦੇ ਹੀ ਨਹੀਂ।
<laughs>
ਮੈਂ ਤੁਹਾਨੂੰ ਦੱਸ ਦੇਵਾਂ ਕਿ ਅਸੀਂ ਅਸੀਂ ਲੋਕ ਮੁੜਨ ਵਾਲੇ ਦਿਨ ਜੰਮੇ ਹੀ ਨਹੀਂ, ਅਸੀਂ ਤਾਂ ਮੋੜਨ ਵਾਲੇ ਦਿਨ ਜੰਮੇ ਆ।
ਜੀ ਜੀ,
ਇਹ ਚੜ੍ਹ ਕੇ ਆਏ ਆ ਤੇ ਅਸੀਂ ਮੋੜੇ ਆ। ਜਦੋਂ ਇਹ ਦਰਬਾਰ ਸਾਹਿਬ ਤੇ ਚੜ੍ਹ ਕੇ ਆਏ ਸੀ ਉਦੋਂ ਵੀ ਮੋੜੇ ਆ।
ਉਦੋਂ ਵੀ ਮੋੜੇ।
ਜਦੋਂ ਵੀ ਜਦੋਂ ਵੀ ਹੋਰ ਬਹੁਤ ਕਿੱਸੇ ਕਹਾਣੀਆਂ ਜਿਹੜੇ ਕਿਸੇ ਸਮੇਂ ਜਿਹੜੇ ਆ ਉਹ ਦੱਸਾਂਗੇ।
ਹੂੰ
ਕਈ ਵਾਰ ਚੜ੍ਹ ਚੜ੍ਹ ਕੇ ਆਏ ਆ ਤੇ ਉੱਥੋਂ ਮੁੜੇ ਆ ਅਸੀਂ ਇਹ। ਪਰ ਰੌਲਾ ਰੌਲਾ ਇਹ ਹੈ ਕਿ ਅਸੀਂ ਚਾਹੁੰਦੇ ਨਹੀਂ ਕਿ ਕਿਸੇ ਵੀ ਤਰੀਕੇ ਦੀ ਵਾਇਲੈਂਸ ਹੋਵੇ। ਅਸੀਂ ਪੀਸਫੁਲ ਤਰੀਕੇ ਦੇ ਨਾਲ ਦੁਨੀਆ ਦੇ ਵਿੱਚ ਇਹ ਗੱਲ ਰੈਫਰੈਂਡਮ ਦੇ ਰਾਹੀਂ ਦੱਸਣਾ ਚਾਹੁੰਦੇ ਹਾਂ ਦੁਨੀਆ ਨੂੰ ਕਿ ਪੰਜਾਬ ਦਾ ਬੱਚਾ ਬੱਚਾ ਜਿਹੜਾ ਹੈ ਉਹ ਆਜ਼ਾਦੀ ਚਾਹੁੰਦਾ ਆ। ਔਰ ਰੈਫਰੈਂਡਮ ਹੀ ਇੱਕ ਪੀਸਫੁਲ ਤਰੀਕਾ ਆ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਲੋਕ ਚਾਹੁੰਦੇ ਕੀ ਨੇ, ਇਸ ਚੀਜ਼ ਨੂੰ ਇਜ਼ਹਾਰ ਕੀਤਾ ਜਾ ਸਕਦਾ। ਸੋ ਅਸੀਂ ਚਾਹੁੰਦੇ ਹਾਂ ਪੰਜਾਬ ਦੇ ਲੋਕਾਂ ਨੂੰ ਇਹ ਹੱਕ ਦਿੱਤਾ ਜਾਵੇ। Hindustan ਜੇ ਆਪਣੇ ਆਪ ਨੂੰ ਡੈਮੋਕ੍ਰੇਸੀ ਕਹਿੰਦਾ ਕਿ ਮੈਂ ਬਹੁਤ ਵੱਡੀ ਡੈਮੋਕ੍ਰੇਸੀ ਹੈ, ਤਾਂ ਉਹ ਨਿਬੇੜ ਦੇਵੇ ਇੱਕ ਵਾਰ ਉੱਥੇ ਰੈਫਰੈਂਡਮ ਕਰਾ ਕੇ।
ਹਾਂ ਤੇ ਦਿਓ।
ਸਾਨੂੰ ਕਹਿੰਦੇ ਆ ਜੀ ਤੁਸੀਂ ਉੱਥੇ ਆਪਣੀ ਪੋਲੀਟੀਕਲ ਪਾਰਟੀ ਬਣਾ ਲਓ। ਉਹ ਅਸੀਂ ਕੋਈ ਐਮਪੀ ਨਹੀਂ ਬਣਨਾ, ਅਸੀਂ ਕੋਈ ਤੁਹਾਡੀ ਸਰਕਾਰ ਦਿੱਲੀ ਦੇ ਵਿੱਚ ਆ ਕੇ ਨਹੀਂ ਬਹਿਣਾ।
ਹਾਂ,
ਅਸੀਂ ਪੰਜਾਬ ਆਜ਼ਾਦ ਕਰਾਉਣਾ ਹੈ, ਪੰਜਾਬ ਨੂੰ ਗਵਰਨ ਕਰਨਾ ਆ, ਪੰਜਾਬ ਨੂੰ ਸੋਵਰਨ ਬਣਾਉਣਾ ਆ। ਸੋ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਰੈਫਰੈਂਡਮ ਦੇ ਥਰੂ ਅਸੀਂ ਕਿੱਥੇ ਖੜੇ ਹਾਂ ਇਸ ਵਕਤ, ਅਸੀਂ ਦੁਨੀਆ ਦੇ ਹਰੇਕ ਟੇਬਲ ਦੇ ਉੱਤੇ ਬੈਠੇ ਹਾਂ, ਖੜੇ ਨਹੀਂ ਕਿ ਅਸੀਂ ਬੈਠੇ ਹਾਂ ਇਸ ਵਕਤ।
ਇਹ ਕਿਸ ਹੂੰ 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 ਤੇ ਬੈਠ
ਸੋ ਹਰੇਕ ਟੇਬਲ ਦੇ ਉੱਤੇ ਵੈਸਟ ਦੇ ਵਿੱਚ, ਭਾਵੇਂ ਪਾਕਿਸਤਾਨ ਹੋਵੇ, ਭਾਵੇਂ ਸਾਊਥ ਏਸ਼ੀਆ ਹੋਵੇ, ਭਾਵੇਂ ਚੀਨ ਹੋਵੇ, ਭਾਵੇਂ Canada ਹੋਵੇ, ਯੂਰਪ ਹੋਵੇ, ਹਰ ਇੱਕ ਟੇਬਲ ਦੇ ਉੱਤੇ ਪੰਜਾਬ ਦੀ ਆਜ਼ਾਦੀ ਦੀ ਫਾਈਲ ਜਿਹੜੀ ਆ ਪਹੁੰਚ ਚੁੱਕੀ ਆ। ਔਰ ਇਹ ਉਹਨਾਂ ਸਿੰਘਾਂ ਦਾ ਜਿਹੜਾ ਡੁੱਲਿਆ ਖੂਨ ਆ, ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ ਆ ਪੰਜਾਬ ਦੇ ਵਾਸਤੇ, ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਬਜ਼ੁਰਗ ਨਹੀਂ ਇਹਨਾਂ ਨੇ ਛੱਡੇ ਪੰਜਾਬ ਦੇ।
ਬਿਲਕੁਲ
ਸੋ ਅਸੀਂ ਸਹੁੰਆਂ ਖਾਧੀਆਂ ਹੋਈਆਂ ਇਹ ਕਿ ਉਹ ਖੂਨ ਜਿਹੜਾ ਡੁੱਲਿਆ ਆ ਪੰਜਾਬ ਦੀ ਧਰਤੀ ਦੇ ਉੱਤੇ, ਉਹ ਅਜ਼ਾਈ ਨਹੀਂ ਜਾਏਗਾ। ਉਸ ਖੂਨ ਨੂੰ ਮਹਾਰਾਜ ਸੱਚੇ ਪਾਤਸ਼ਾਹ ਬੂਰ ਲਾਉਣਗੇ ਤੇ ਪੰਜਾਬ ਆਜ਼ਾਦ ਹੋਏਗਾ ਔਰ ਬਹੁਤ ਜਲਦੀ ਆਜ਼ਾਦ ਹੋਏਗਾ।
ਬਿਲਕੁਲ ਬੂਰ ਆਊਗਾ ਜੀ, ਬੂਰ ਆਊਗਾ, ਬਲਕਿ ਮੈਨੂੰ ਤੇ ਬੂਰ ਆਉਂਦਾ ਨਜ਼ਰ ਆ ਗਿਆ।
ਜੀ।
ਫਲ ਦਾ ਟਾਈਮ ਹੈ ਹੁਣ। ਮੈਂ ਇੱਕ ਕਮੈਂਟ ਇੱਕ ਕਮੈਂਟ ਕਰਕੇ ਤੇ ਪੜਤਾ ਕੋਈ ਇੱਕ ਸਵਾਲ ਹੋਰ ਕਰਕੇ ਤੇ ਵਿਦਾ ਲਵਾਂਗਾ। ਕਮੈਂਟ ਇਹ ਹੈਗਾ ਕਿ ਮੈਨੂੰ ਵੀ ਪਹਿਲੇ ਯਾਨੀ ਕਿ ਲੋਕ ਜਦੋਂ ਮੈਂ ਗੱਲ ਕਰਦਾ ਸੀ ਤੇ ਕਹਿੰਦੇ ਸੀ ਜੀ ਕਿ ਇਹ ਬਾਹਰ-ਬਾਹਰ ਲੋਕ ਬੈਠ ਕੇ ਜਿਹੜੇ ਨੇ ਅਮਰੀਕਾ 'ਚ ਤੇ ਲੰਡਨ 'ਚ ਤੇ ਕਿੱਥੇ ਜਾ ਕੇ ਗੱਲ ਕਰਦੇ ਨੇ, ਗਰਾਊਂਡ ਦੇ ਉੱਤੇ ਜਿਹੜਾ ਨਾ ਬੰਦਾ ਉਹ ਕੁਛ ਨਹੀਂ ਹੈਗਾ, ਉੱਥੇ ਲੋਕ ਜਿਹੜੇ ਨੇ ਉਹ ਬੜੇ ਕੋਈ ਮਸਲਾ ਨਹੀਂ ਹੈਗਾ। ਮੈਂ ਫਿਰ ਜਿਹੜਾ ਆਪਣਾ ਇੱਕ ਸਰਵੇ ਮੇਰੇ ਸਾਹਮਣੇ ਆ ਗਿਆ ਕਿ ਜਦੋਂ ਮੈਂ ਗੱਲ ਕੀਤੀ ਆਪਣੇ ਹੱਕਾਂ ਦੀ Khalistan ਦੀ ਵੀਡੀਓ ਦੀ ਚੈਨਲ ਦੇ ਥਰੂ, ਤੇ ਪੰਜਾਬ ਦੇ ਜਿਹੜੇ ਆਪਣੇ ਚੜ੍ਹਦੇ ਪੰਜਾਬ ਦੇ ਜਿਹੜੇ ਲੋਕ ਸਨ ਉਹਦੇ ਸਬਸਕ੍ਰਿਪਸ਼ਨ ਬੇਸ ਵੀਡੀਓਜ਼ ਬਹੁਤ ਜ਼ਿਆਦਾ ਵਿਊਅਰਸ਼ਿਪ ਉੱਪਰ ਆਈ। ਜੂਹੀ ਉੱਤੇ ਆਈ ਤੇ ਨਾਲ ਹੀ Modi ਸਰਕਾਰ ਨੂੰ ਬੜਾ ਦੌਰਾ ਪੈ ਗਿਆ ਤੇ ਉਹਨਾਂ ਨੇ ਮੇਰਾ ਇਸ ਚੈਨਲ ਜਿਹੜਾ ਟੈਰੀਟੋਰੀਅਲ ਰਿਸਟ੍ਰਿਕਸ਼ਨ ਲਾ ਕੇ ਤੇ India ਦੇ ਪੂਰੇ ਪੰਜਾਬ ਵਿੱਚ ਕਰ ਦਿੱਤਾ ਬੰਦ। ਜਿਹਦੇ ਵਿੱਚ ਜਿਹਦੇ ਜਿਸ ਤੋਂ ਬਾਅਦ ਮੈਂ ਦੇਖਿਆ ਐਨਾਲਿਸਿਸ ਜਿਹੜਾ ਕੀਤਾ ਮੈਂ ਮੈਟ੍ਰਿਕਸ ਦਾ ਤੇ ਦੇਖਿਆ ਤੇ ਸਿਗਨੀਫੀਕੈਂਟ ਡਿਕਰੀਜ਼ ਆਇਆ। ਇਹਦਾ ਮਤਲਬ ਮੈਂ ਜਦੋਂ ਤੋਂ ਡਰਾਈਵ ਕੀਤਾ ਕਿ ਇਹ ਜਿਹੜਾ ਪ੍ਰੋਪੇਗੈਂਡਾ ਕਰਦੇ ਨੇ ਜੀ ਕਿ ਪੰਜਾਬ ਜਿਹੜਾ ਉਹ ਨਹੀਂ ਉੱਥੇ ਨਹੀਂ ਰਹਿੰਦਾ, ਲੇਕਿਨ ਮੈਂ ਕਹਿੰਦਾ ਪੰਜਾਬ ਦੀ ਤੇ ਲਹਿਰ ਇੰਨੀ ਵੱਡੀ ਹੈਗੀ ਆ ਕਿ ਲੋਕ ਜਿਹੜੇ ਨੇ ਉਹ ਗੱਲ ਸੁਣਨਾ ਵੀ ਚਾਹੁੰਦੇ ਨੇ ਤੇ ਕਰਨਾ ਵੀ ਚਾਹੁੰਦੇ ਨੇ, ਪਰ ਚੌਕੇ ਉੱਤੇ ਜਬਰ ਦਾ ਪਹਿਰਾ ਹੈ, ਮਾਰਦੇ ਪਿੱਟਦੇ ਨੇ ਜਵਾਨਾਂ ਨੂੰ ਤੇ ਲੋਕ ਜਿਹੜੇ ਨੇ ਉਹ ਕਰਦੇ ਨੇ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ ਕਿ ਪੰਜਾਬ ਦੇ ਕਿੰਨੇ ਲੋਕ ਜਾਗਰੂਕ ਨੇ?
ਮੈਂ ਇਹੀ ਗੱਲ ਕਹਿ ਰਿਹਾ ਕਿ ਰੈਫਰੈਂਡਮ ਇੱਕ ਐਸਾ ਟੂਲ ਆ ਜਿਹਦੇ ਥਰੂ ਇਹ ਪਤਾ ਲਾਇਆ ਜਾ ਸਕਦਾ ਕਿ ਪੰਜਾਬ ਦੇ ਕਿੰਨੇ ਕੁ ਲੋਕ ਚਾਹੁੰਦੇ ਆ। ਤੇ ਜੇ ਤੁਸੀਂ ਗੱਲ ਕੀਤੀ ਹੈ ਕਿ ਉਹ ਬੈਨ ਲਾ ਦਿੰਦੇ ਆ, ਉਹ ਇਕੱਲਾ ਬੈਨ ਨਹੀਂ ਲਾਉਂਦੇ, ਉਹ ਲੋਕਾਂ ਦੇ ਘਰਾਂ 'ਚ ਜਾ ਜਾ ਕੇ ਧਮਕੀਆਂ ਦਿੰਦੇ ਆ, ਧਮਕਾਉਂਦੇ ਆ, ਡਰਾਉਂਦੇ ਆ, ਮੁੰਡਿਆਂ ਨੂੰ ਚੱਕ ਚੱਕ ਕੇ ਜੇਲ੍ਹਾਂ 'ਚ ਸਿੱਟਦੇ ਆ।
ਹਾਂਜੀ। ਹੂੰ
ਮਤਲਬ ਕਿ ਜਿਸ ਤਰ੍ਹਾਂ ਦਾ ਵੀ ਜ਼ਬਰ ਉਹ ਕਰ ਸਕਦੇ ਆ ਉਹ ਕਰਦੇ ਆ। ਜੋ ਕੁਛ ਕੀਤਾ ਜਾ ਸਕਦਾ ਹੈ ਪੰਜਾਬ ਦੀ ਆਜ਼ਾਦੀ ਨੂੰ ਰੋਕਣ ਵਾਸਤੇ ਉਹ ਕਰਦੇ ਆ। ਔਰ ਪੰਜਾਬ ਦੇ ਜਾਏ, ਪੰਜਾਬ ਦੀ ਮਿੱਟੀ ਨੂੰ ਆਜ਼ਾਦ ਕਰਾਉਣ ਦੇ ਲਈ ਜਿੱਦਾਂ ਦਾ ਵੀ ਸੰਘਰਸ਼ ਕਰ ਸਕਦੇ ਆ ਉਹ ਕਰਦੇ ਆ ਤੇ ਉਹ ਜਿੱਤਦੇ ਆ। ਜਿੱਤ ਜਿਹੜੀ ਆ ਉਹ ਸਾਨੂੰ ਨਸੀਬ ਆਉਂਦੀ ਆ, ਅਸੀਂ ਹਾਰਨ ਵਾਲੇ ਦਿਨ ਨਹੀਂ ਜੰਮੇ। ਮੈਂ ਤੁਹਾਨੂੰ ਅੱਜ ਵੀ ਦੱਸਦਾ ਕਿ ਪੰਜਾਬ ਆਜ਼ਾਦ ਹੋਏਗਾ। ਇਹ ਸਿੱਖਾਂ ਦੇ ਦਿਲਾਂ ਦੀ ਅਰਦਾਸ ਆ। ਰੋਜ਼ ਸਿੱਖ ਦੋ ਟਾਈਮ ਅਰਦਾਸ ਕਰਦਾ ਆ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਕਿ ਪੰਜਾਬ ਨੂੰ ਜਿਹੜਾ ਆ ਸੱਚੇ ਪਾਤਸ਼ਾਹ ਆਜ਼ਾਦੀ ਬਖਸ਼ੋ, ਖਾਲਸਾ ਪੰਥ ਨੂੰ ਆਜ਼ਾਦੀ ਬਖਸ਼ੋ, ਔਰ ਇਹ ਆਜ਼ਾਦੀ ਜ਼ਰੂਰ ਮਿਲੇਗੀ।
ਹੂੰ
ਮਹਾਰਾਜ ਸੱਚੇ ਪਾਤਸ਼ਾਹ ਸਿੱਖਾਂ ਦੀ ਅਰਦਾਸ ਜ਼ਰੂਰ ਸੁਣੇਗਾ ਤੇ ਛੇਤੀ ਪੰਜਾਬ ਜਿਹੜਾ ਇੱਕ ਆਜ਼ਾਦ ਦੇਸ਼ ਹੋਏਗਾ।
ਬਹੁਤ ਵਧੀਆ ਜੀ, ਬਿਲਕੁਲ ਸਾਡੀ ਵੀ ਅਰਦਾਸ ਹੈ। ਆਖਰੀ ਸਵਾਲ ਕਿ ਜਿਹੜਾ ਲਹਿੰਦਾ ਪੰਜਾਬ ਹੈ, ਜਿੱਥੇ ਮੈਂ ਇਸ ਟਾਈਮ ਬੈਠਾ, ਮੈਂ ਗੁਰੂ ਦੀ ਧਰਤੀ ਤੇ ਰਹਿਣਾ, ਅਸੀਂ ਤੁਹਾਡੇ ਵਾਸਤੇ ਸਾਰੇ ਆਪਣੇ ਜਿਹੜੇ ਬੂਹੇ ਆ ਖੋਲ੍ਹੇ ਹੋਏ ਆ, ਹਮੇਸ਼ਾ ਪਿਆਰ ਨਾਲ ਮੁਹੱਬਤ ਦੇ ਨਾਲ ਰੱਖਿਆ। ਤੁਹਾਡਾ ਵੀ ਜਿਹੜਾ ਆਪਣਾ ਇਹ ਕਿਉਂਕਿ ਸੈਕਰਡ ਜਗ੍ਹਾ, ਇਸ ਵਾਸਤੇ ਤੁਹਾਡੀ ਵੀ ਜਿਹੜੀ ਆਪਣਾ ਬਹੁਤ ਜ਼ਿਆਦਾ ਇੰਟਰਸਟ ਹੈਗਾ। ਲਹਿੰਦੇ ਪੰਜਾਬ ਦੇ ਲੋਕਾਂ ਦੇ ਵਾਸਤੇ ਤੁਹਾਡੇ ਕੋਲ ਕੀ ਸੁਨੇਹਾ ਹੈ?
ਮੈਂ ਲਹਿੰਦੇ ਪੰਜਾਬ ਦੇ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਪਹਿਲੇ ਤਾਂ ਸਭ ਤੋਂ ਵੱਡੀ ਗੱਲ ਇਹ ਆ, ਜਿੰਨਾ ਪਿਆਰ ਲਹਿੰਦੇ ਵਾਲੇ ਕਰਦੇ ਆ ਸਾਨੂੰ, ਮੇਰੇ ਖਿਆਲ 'ਚ ਦੁਨੀਆ 'ਚ ਮੈਂ ਕਿਤੇ ਨਹੀਂ ਦੇਖਿਆ ਇਸ, ਇਸ ਤਰ੍ਹਾਂ ਦਾ ਪਿਆਰ ਜਿਹੜਾ ਆ।
ਇੰਜੀ ਗੱਲ।
ਮੈਂ ਬਹੁਤ ਵਾਰ ਲਹਿੰਦੇ ਆਇਆ, ਬੜਾ ਚਿਰ ਰਿਹਾ, ਬੜਾ ਚਿਰ ਘੁੰਮਦਾ ਰਿਹਾ। ਮਤਲਬ ਮੈਂ ਜਿੱਥੇ ਵੀ ਰੋਟੀ ਵੀ ਖਾਣ ਚਲੇ ਜਾਂਦਾ ਸੀ, ਕਦੇ ਕਿਸੇ ਨੇ ਰੁਪਈਆ ਨਹੀਂ ਲਿਆ, ਕਿਸੇ ਨੇ ਪੈਸੇ ਨਹੀਂ ਲਏ।
ਹੁਣ ਤੁਹਾਨੂੰ ਨਿਯੋਤਾ ਹੈਗਾ ਮੇਰੀ ਤਰਫੋਂ, ਹੁਣ ਜਦੋਂ ਤੁਸੀਂ ਲਹਿੰਦੇ ਆਏ ਤੇ ਤੁਸੀਂ ਮੇਰੇ ਕੋਲ ਆਣਾ ਜੀ, ਮੈਨੂੰ ਮਾਣ ਬਖਸ਼ਣਾ।
ਮਤਲਬ ਜੀ ਜ਼ਰੂਰ ਆਵਾਂਗੇ, ਜ਼ਰੂਰ ਆਵਾਂਗੇ। ਤੇ ਮੈਂ ਲਹਿੰਦੇ ਵਾਲਿਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ, ਲਹਿੰਦੇ ਵਾਲਿਓ, ਚੜ੍ਹਦੇ ਵਾਲੇ ਜਿਹੜੇ ਆ ਉਹ ਦੁਸ਼ਮਣ ਦੇ ਕੋਲ ਫਸੇ ਹੋ ਆ ਤੇ ਲੜਾਈ ਲੜ ਰਹੇ ਆ, ਤੇ ਤੁਸੀਂ ਅਰਦਾਸ ਵੀ ਕਰਿਆ ਕਰੋ ਤੇ ਜਿਸ ਤਰ੍ਹਾਂ ਦੀ ਵੀ ਮਦਦ ਜਿਹੜੀ ਆ ਚੜ੍ਹਦੇ ਵਾਲਿਆਂ ਦੀ ਉਹ ਜ਼ਰੂਰ ਕਰਿਆ ਕਰੋ। ਮੈਂ ਬਹੁਤ ਧੀਆਂ ਭੈਣਾਂ ਆਪਣੀਆਂ ਜਿਹੜੀਆਂ ਲਹਿੰਦੇ ਦੀਆਂ ਸੁਣਦਾ ਆ, Punjabi ਲਈ ਵੀ ਕੰਮ ਕਰਦੀਆਂ ਆ, Punjabi ਤੇ ਗੱਲਬਾਤ ਕਰਦੀਆਂ ਆ, ਪ੍ਰੋਗਰਾਮ ਕਰਦੀਆਂ ਆ, ਪੰਜਾਬ ਦੀਆਂ ਤਕਲੀਫਾਂ ਨੂੰ, ਚੜ੍ਹਦੇ ਦੀਆਂ ਤਕਲੀਫਾਂ ਨੂੰ ਸ਼ੇਅਰ ਕਰਦੀਆਂ ਆ, ਉਹਦੇ ਤੇ ਗੱਲਬਾਤ ਕਰਦੀਆਂ ਆ। ਮੈਂ ਬਹੁਤ ਧੰਨਵਾਦੀ ਆ ਉਹਨਾਂ ਧੀਆਂ ਭੈਣਾਂ ਦਾ, ਆਪਣੇ ਆਪਣੇ ਉਹਨਾਂ ਸਿੰਘਾਂ ਦਾ, ਉਹਨਾਂ ਬੰਦਿਆਂ ਦਾ ਜਿਹੜੇ ਲਹਿੰਦੇ 'ਚ ਰਹਿ ਕੇ ਜਿਹੜੇ ਆ ਚੜ੍ਹਦੇ ਪੰਜਾਬ ਦੀ ਜਿਹੜੀ ਆ ਉਹ ਅਰਦਾਸ ਕਰਦੇ ਆ ਤੇ ਮੰਗਦੇ ਆ ਕਿ ਚੜ੍ਹਦਾ ਪੰਜਾਬ ਜਿਹੜਾ ਆ ਉਹ ਸੁਖੀ ਵਸੇ, ਤੇ ਅਸੀਂ ਵੀ ਅਰਦਾਸ ਕਰਦੇ ਹਾਂ ਕਿ ਲਹਿੰਦਾ ਜਿਹੜਾ ਆ ਸੁਖੀ ਵਸੇ ਤੇ ਇਹ ਦੋਨੇ ਜਿਹੜੇ ਆ ਆਉਣ ਵਾਲੇ ਸਮੇਂ ਦੇ ਵਿੱਚ ਭਾਈ ਦੁਬਾਰਾ ਇਕੱਠੇ ਹੋਣ।
ਸੁਖੀ ਸੁਖੀ ਵਸੇ ਪੂਰਾ ਪੰਜਾਬ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ। ਸਾਡੀ ਅਰਦਾਸ ਹੈ ਕਿ ਤੁਸੀਂ ਤੁਸੀਂ ਜਿਹੜੀ ਸੰਘਰਸ਼ ਕਰ ਰਹੇ ਹੋ, ਇਹ ਤੁਸੀਂ ਸਫਲ ਹੋਵੋ। ਸਾਡੇ ਜਿਹੜੇ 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 ਕਹਿ ਰਹੇ ਨੇ, ਪੰਨੂ ਸਾਹਿਬ ਦੇ ਨਾਲ ਮੇਰੀ ਗੱਲ ਹੋਈ ਸੀ, ਜਿਹੜੇ ਕਹਿ ਰਹੇ ਨੇ ਕਿ ਸਾਡੇ ਜਿਹੜੇ ਬਾਰਡਰ ਨੇ, ਜਿਹੜੇ ਇੱਥੇ ਹਰ ਵੇਲੇ ਲੜਾਈ ਲੱਗੀ ਰਹਿੰਦੀ, ਅਸੀਂ ਕੋਈ ਭਾਈਚਾਰਾ ਕਰੀਏ, ਅਸੀਂ ਵੀ ਕਿਸੇ ਦਿਨ ਜਾ ਕੇ ਰਾਤ ਨੂੰ ਉੱਠੀਏ, ਸ਼ਾਮ ਨੂੰ ਅੰਮ੍ਰਿਤਸਰ ਜਾ ਕੇ ਉੱਥੇ ਕੋਈ ਰੋਟੀ ਪਾਣੀ ਛਕ ਕੇ ਆਈਏ।
ਇਹ ਇਹ ਮੈਂ ਮੈਂ ਚਾਹੁੰਦਾ ਜੀ ਇਹ ਬਾਰਡਰ ਜਦੋਂ ਪੰਜਾਬ ਉਧਰ ਆਜ਼ਾਦ ਹੋਏਗਾ ਤੇ ਇਹ ਬਾਰਡਰ ਖੁੱਲਣਗੇ। ਇਹ ਇਹ ਪਾਕਿਸਤਾਨ ਦਾ ਹੀ ਪੰਜਾਬ ਰਵੇ ਪਰ ਇਹਦੇ ਬਾਰਡਰ ਖੁੱਲੇ ਹੋਣ, ਇਹ ਆਉਣ ਇੱਕ ਦੂਜੇ ਦੇ ਨਾਲ, ਦੋਨੇ ਭਰਾ ਇੱਕ ਦੂਜੇ ਦੇ ਘਰੇ ਆਇਆ ਜਾਇਆ ਕਰਨ, ਵਪਾਰ ਕਰਨ, ਸਭ ਕੁਝ ਕਰਨ, ਮਤਲਬ ਕਿ ਇਹਨਾਂ ਦੇ ਬਾਰਡਰ ਦੁਨੀਆ ਦੇ ਵਿੱਚ ਮਿਸਾਲ ਬਣੇ ਕਿ ਪੰਜਾਬ ਦੇ ਬਾਰਡਰ ਖੁੱਲੇ ਆ।
ਆਇਆ ਜਾਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
Thank you.